ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਕ ਸਭਾ ਇਲੈਕਸ਼ਨ ਆ ਰਹੇ ਨੇ ਹੁਣ, ਜਿਹੜਾ ਕਿ ਸਾਰੀਆਂ ਪਾਰਟੀਆਂ ਆਪਣੇ ਆਪਣੇ ਉਮੀਦਵਾਰ ਖੜ੍ਹੇ ਕਰਕੇ ਜ਼ੋਰ ਲਾ ਰਹੀਆਂ ਨੇ। ਲੋਕ ਸਭਾ ਇਲੈਕਸ਼ਨ ਜਿਵੇਂ ਕਿ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਏ, ਪੰਜ ਰਾਜਾਂ 'ਚ ਚੋਣਾਂ ਹੋਈਆਂ ਨੇ, ਬੀਜੇਪੀ ਸਰਕਾਰਾਂ ਫਿਰ ਦੁਬਾਰਾ ਬਣ ਗਈਆਂ। ਉਹਨੂੰ ਬੜਾ ਮਾਣ ਹੋ ਗਿਆ ਨਰਿੰਦਰ ਮੋਦੀ ਨੂੰ ਕਿ ਮੈਂ ਜਿਹੜਾ ਕਿ ਹੁਣ ਤੀਸਰੀ ਵਾਰ ਵੀ ਜਿਹੜਾ ਪ੍ਰਧਾਨ ਮੰਤਰੀ ਬਣ ਜਾਵਾਂਗੇ। ਬਣ ਸਕਦਾ ਤੀਸਰੀ ਵਾਰ ਪ੍ਰਧਾਨ ਮੰਤਰੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਤੀਸਰੀ ਵਾਰ ਤਾਂ ਤਾਂ ਬਣ ਸਕਦਾ ਨਾ ਜੇ ਕਿਸੇ ਗਊ ਗਰੀਬ ਦਾ ਕੀਤਾ ਹੋਵੇ ਕੁਛ। ਇਹਨਾਂ ਨੇ ਲਾਰੇ ਹੀ ਲਾਏ ਆ।
ਅੱਛਾ।
ਕਿਸੇ ਗਰੀਬ ਬਾਰੇ ਕੀ ਕੀਤਾ ਦੱਸਾਂ? ਕਿਸੇ ਗਰੀਬ ਦਾ ਕਮਰਾ ਬਣਾ ਕੇ ਦਿੱਤਾ? ਕਿਸੇ ਗਰੀਬ ਨੂੰ ਕੁਛ ਰੋਟੀ ਰੋਜੀ ਜੋਗਾ ਕੀਤਾ ਹੈ?
ਨਹੀਂ, ਯੂਪੀ ਦੇ ਵਿੱਚ, ਬਿਹਾਰ ਦੇ ਵਿੱਚ, ਮੱਧ ਪ੍ਰਦੇਸ਼ ਵਿੱਚ ਉੱਥੇ ਬਹੁਤ ਜ਼ਿਆਦਾ ਗਰੀਬਾਂ ਨੂੰ ਜਿਹੜਾ ਸਹੂਲਤਾਂ ਮਿਲੀਆਂ ਨੇ, ਪੰਜਾਬ ਵਿੱਚ ਨਹੀਂ ਮਿਲੀਆਂ। ਪੰਜਾਬ ਦੇ ਜਿਹੜੀਆਂ ਸਰਕਾਰਾਂ ਨੇ ਉਹ ਅੱਗੇ ਖਾ ਰਹੀਆਂ ਨੇ।
ਪੰਜਾਬ ਦੇ ਵਿੱਚ ਤਾਂ ਕੋਈ ਵੀ ਸਰਕਾਰ ਆ ਜਾਏ, ਚਾਹੇ ਅਕਾਲੀ ਹੈ, ਚਾਹੇ ਕਾਂਗਰਸ ਆ ਜਾਏ, ਚਾਹੇ ਆਮ ਪਾਰਟੀ ਆ ਜਾਏ, ਪੰਜਾਬ ਦੇ ਤਾਂ ਗਰੀਬ ਦਾ ਕੋਈ ਵੀ ਨਹੀਂ ਬਣਾ ਕੇ ਰਾਜੀ। ਕਿਉਂ
ਇਹ ਕਹਿੰਦੇ ਨੇ ਪੰਜਾਬ 'ਚ ਗਰੀਬ ਹੀ ਹੈ ਨਹੀਂ ਕਿ ਜਿਹੜਾ ਮੁੱਖ ਮੰਤਰੀ ਪੰਜਾਬ ਦਾ ਕਹਿੰਦਾ ਮੈਂ ਤਾਂ ਉਹਨਾਂ ਕੋਲ ਮੰਗਣਾ ਹੀ ਕੁਛ ਨਹੀਂ।
ਗਰੀਬ ਕਿਉਂ ਨਹੀਂ? 70% ਗਰੀਬ ਨੇ ਪੰਜਾਬ ਦੇ ਵਿੱਚ, ਜਿਨ੍ਹਾਂ ਦੇ 40% ਦੇ ਕੋਲ ਕਮਰੇ ਵੀ ਹੈ ਨਹੀਂ ਕਰਦੇ, ਸਿਰ ਤੇ ਮਕਾਨ ਨੂੰ ਛੱਤ ਵੀ ਹੈ ਨਹੀਂ।
ਬੈਠਣ ਨੂੰ ਛੱਤ ਨਹੀਂ ਹੈ।
ਛੱਤ ਛੱਡ ਕੇ ਅਸੀਂ ਖੁਦ ਬੈਠੇ ਹਾਂ, ਸੇਮ ਨਾਲੇ ਦੇ ਉੱਪਰ ਬੈਠੇ ਹਾਂ।
ਠੀਕ ਹੈ।
ਕੋਈ ਮਤਲਬ ਨਹੀਂ, 40% ਦੇ ਕੋਲ ਨਾ ਕਮਰਾ ਵੀ ਹੈ ਨਹੀਂ ਤੇ 70% ਇੰਨੇ ਗਰੀਬ ਆ ਨਾ ਪੰਜਾਬ ਦੇ ਵਿੱਚ, 100 ਦੇ ਵਿੱਚੋਂ 30% ਆ ਜਿਹੜੇ ਰਾਜ ਕਰ ਰਹੇ ਆ, 70% ਗਰੀਬ ਰੋਲ ਕੇ ਮਰ ਰਹੇ ਆ। ਕੋਈ ਗਰੀਬ ਨੂੰ ਅੱਜ ਇਹ ਦਾਣੇ ਮਿਲਦੇ ਆ, ਉਹ ਵੀ 100 ਕਿੱਲੇ ਵਾਲੇ, 20-20 ਕਿੱਲੇ ਵਾਲੇ ਦਾਣੇ ਲੈਂਦੇ ਆ, ਉਹਨਾਂ ਦੀ ਪਰਚੀਆਂ ਘਰੇ ਕੱਟ ਆਉਂਦੇ ਆ ਤੇ ਗਰੀਬ ਨੂੰ ਕਹਿੰਦੇ ਤੁਹਾਡੇ ਵਾਰੀ ਤਾਂ ਮਸ਼ੀਨਾਂ ਹੀ ਸੜ ਗਈਆਂ। ਇਹਨਾਂ ਵਾਰੀ ਤਾਂ ਮਸ਼ੀਨਾਂ ਸੜ ਜਾਂਦੀਆਂ, ਕਿਸੇ ਦੇ ਬੱਚੇ ਮਰ ਜਾਂਦੇ ਆ। ਇਹਨਾਂ ਦਾ ਤਾਂ ਬੇੜਾ ਗਰਕ ਏ, ਚਾਹੇ ਅਕਾਲੀ ਚਾਹੇ ਕਾਂਗਰਸ। ਅਕਾਲੀਆਂ ਨੇ ਨਾ ਗੁਰੂ ਗ੍ਰੰਥ ਸਾਹਿਬ ਛੱਡਿਆ, ਨਾ ਇਹਨਾਂ ਨੇ ਮੰਦਰ ਛੱਡੇ, ਨਾ ਇਹਨਾਂ ਮਸਜਿਦ ਨੂੰ ਛੱਡਿਆ। ਇਹਨਾਂ ਚਾਰਾਂ ਧਰਮਾਂ ਨੂੰ ਖੋੜਾ ਲਾਇਆ ਹੈ। ਇਹਨਾਂ ਨੇ ਚਾਰਾਂ ਧਰਮਾਂ ਦਾ ਇਹਨਾਂ ਨੇ ਕੋਈ ਮਤਲਬ ਇਹਨਾਂ ਧਰਮ ਨਹੀਂ ਛੱਡਿਆ।
ਨਹੀਂ ਫਿਰ ਬਾਦਲ ਸਾਹਿਬ ਪੰਜ ਵਾਰੀ ਮੁੱਖ ਮੰਤਰੀ ਬਣ ਗਏ, ਉਹ ਕਿਵੇਂ ਬਣ ਗਏ ਫਿਰ?
ਬਾਦਲ ਸਾਹਿਬ ਉਦੋਂ ਬਣ ਗਏ ਆ, ਉਹ ਟਾਈਮ ਸੀ ਮਤਲਬ ਜ਼ੋਰ, ਉਹ ਤਾਂ ਟਾਈਮ ਜ਼ੋਰ ਸੀ ਸਿੰਘਾਂ ਦਾ, ਖਾੜਕੂਆਂ ਦਾ ਜ਼ੋਰ ਸੀ। ਤੇ ਉਦੋਂ ਕਹਿੰਦੇ ਲੈ ਜੀ ਇਹ ਸਿੱਖ ਪਾਰਟੀ ਹੈ ਜੀ, ਸਿੱਖ ਲੈਣੇ, ਕਿਸੇ ਨੂੰ ਪਤਾ ਨਹੀਂ ਸੀ, ਦੁਨੀਆ ਪਾ ਦਿੰਦੀ ਸੀ ਵੋਟਾਂ। ਕਿਉਂ ਉਸ ਟਾਈਮ ਸੰਤਾਂ ਦੇ ਜਿਹੜੇ ਜਿੰਨੇ ਵੀ ਖਾੜਕੂ ਲੋਕ ਸੀ ਨਾ, ਉਹ ਸੰਤਾਂ ਨੂੰ ਮਾੜਾ ਸਮਝਦੇ ਸੀ। ਉਹ ਇਹਨਾਂ ਦੇ ਲੋਕ ਤਾਂ ਬਣੀ ਗਏ ਵੀ ਇਹ ਸਿੱਖ ਆ, ਇਹ ਅਕਾਲੀ ਹੈ ਜੀ, ਇਹ ਸਿੱਖ ਨੇ। ਉਹ ਲੋਕ ਇਹਨਾਂ ਪਿੱਛੇ ਤਾਂ ਜੁੜੀ ਗਏ।
ਸਿੱਖ ਨੇ।
ਉਹ ਦੋ ਵਾਰੀ ਦੋ ਤਰ੍ਹਾਂ ਜਿੱਤ ਗਏ, ਦੋ ਤਿੰਨ ਵਾਰੀ ਇਹ ਧੱਕਾ ਕਰ ਗਏ, ਮੈਂ ਇਸ ਵਾਰ ਤੇ ਜਿੱਤ ਗਏ।
ਅੱਛਾ। ਅੱਛਾ। ਹੁਣ ਜਿਹੜਾ ਇਲੈਕਸ਼ਨ ਆ ਰਹੇ ਨੇ, ਲੋਕ ਸਭਾ ਇਲੈਕਸ਼ਨ ਆ ਰਹੇ ਨੇ, ਹੁਣ ਅਕਾਲੀਆਂ ਦਾ ਬੀਜੇਪੀ ਨਾਲ ਗੱਠਜੋੜ ਹੋਣ ਦੀ ਸੰਭਾਵਨਾ ਹੋ ਰਹੀ ਹੈ ਔਰ ਆਮ ਆਦਮੀ ਦੀ ਕਾਂਗਰਸ ਦਾ ਗੱਠਜੋੜ ਹੋਣ ਦੀ ਸੰਭਾਵਨਾ ਹੋ ਰਹੀ ਹੈ। ਫਿਰ ਹੁਣ ਤੁਸੀਂ ਕੀ ਕਰੋਗੇ? ਫਿਰ ਨਾ ਤਾਂ ਕਾਂਗਰਸ ਸਹੀ ਹੈ, ਨਾ ਹੀ ਇਹ ਬੀਜੇਪੀ ਸਹੀ ਹੈ, ਤੇ ਫਿਰ ਕਿਹਨੂੰ ਤੁਸੀਂ ਚੁਣੋਗੇ?
ਅਸੀਂ ਤਾਂ ਇੰਨੇ ਵੀ ਵੇਖੋ ਵੀ ਹੁਣ ਅਸੀਂ ਤਾਂ ਇਹ ਮੰਨਣੇ ਆ, ਕੋਈ ਪੰਜਾਬ ਦੇ ਵਿੱਚ ਤਾਂ ਹੈ ਨਹੀਂ। ਪੰਜਾਬ ਦੇ ਵਿੱਚ ਖੱਚਰ, ਘੋੜੇ ਤੇ ਜਿੰਨੇ ਮਤਲਬ ਖੋਤੇ ਸਭ ਇੱਕ ਚੀਜ਼ ਹੈ। ਜੇ ਖੋਤੇ ਤੋਂ ਕਾਠੀ ਲਾਈ ਤੇ ਖੱਚਰ ਤੇ ਪਾ ਦੇਣੀ, ਖੱਚਰ ਤੋਂ ਲਾ ਕੇ ਘੋੜੇ ਤੇ ਪਾ ਦੇਣੀ, ਘੋੜੇ ਵਾਲੀ ਕਾਠੀ ਖੱਚਰ ਤੇ ਪਾ ਦੇਣੀ, ਖੱਚਰ ਵਾਲੀ ਕਾਠੀ ਗਧੇ ਤੇ ਪਾ ਦੇਣੀ।
ਅੱਛਾ।
ਇੱਥੇ ਦਾ ਕੰਮ ਗਧਾ, ਘੋੜਾ, ਖੋਤਾ ਇੱਕੋ ਰਲੇ ਆ, ਇਹ ਤਾਂ ਇੱਕੋ ਮਾਂ ਦੇ ਪੁੱਤ ਆ।
ਅੱਛਾ।
ਇਹਨਾਂ ਦੇ ਬਾਰੇ ਕੁਛ ਨਹੀਂ ਕਰ ਸਕਦੇ। ਜੇ ਹੁਣ Bhagwant mann ਹੈਗਾ ਜੇ ਵੇਖੋ ਕੋਈ ਗਰੀਬ ਦੀ ਸੋਚ ਲਵੇ, ਪਰ ਗਰੀਬ ਦਾ ਉਹਨੇ ਵੀ ਕੋਈ ਨਹੀਂ ਸੋਚਿਆ, ਉਹ ਵੀ ਤਕੜਿਆਂ ਲਈ ਏ। ਆ ਹੁਣ ਇਹਨੇ ਆਪਣੇ ਕੀ ਜਰਸੀਆਂ ਕੋਠੀਆਂ 'ਚ ਵੰਡਦੇ ਫਿਰਦੇ ਆ, ਇਹਨੇ ਘੱਲੀਆਂ ਆਪਣੇ ਮੋਦੀ ਨੇ। ਉਹ ਵੀ ਜਿੰਦੀ ਵੇਂਹਦੇ ਚੰਗੀ ਤਕੜੀ ਕੋਠੀ ਹੈ ਨਾ, ਉਹਦੇ ਕੋਠੀ ਕੋਲ ਖੜ੍ਹ ਕੇ ਉਹਨੂੰ ਦੇ ਜਾਂਦੇ ਆ। ਤੇ ਗਰੀਬ ਨੂੰ ਉਹਨਾਂ ਜਰਸੀਆਂ ਕੋਠੀਆਂ ਵੀ ਨਹੀਂ ਦਿੱਤੀਆਂ। ਉਹ ਕਹਿੰਦੇ ਅਸੀਂ ਪਹਿਲਾਂ ਗਰੀਬਾਂ ਵਾਸਤੇ ਭਲਾ ਕਰਦੇ ਫਿਰਦੇ ਹਾਂ। ਗਰੀਬਾਂ ਵਾਸਤੇ ਕਿੱਥੇ ਭਲਾ ਕੀਤਾ ਮੈਨੂੰ ਦੱਸੋ?
ਕੱਲ ਦੋ ਜਣੇ ਆਇਆ ਸੀ ਇੱਥੇ, ਇੱਕ ਨੂੰ ਹੀ ਦੇ ਗਏ ਨੇ ਬਸ,
ਸਾਡੇ ਵੀ ਤੇ ਕੋਈ ਐਂਬੂਲੈਂਸ ਲਈ ਫਿਰਦੇ ਆ, ਮੋਦੀ ਨੇ ਭੇਜੀਆਂ ਦਵਾਈਆਂ ਦਿਓ ਗਰੀਬਾਂ ਨੂੰ, ਕੋਈ ਦਵਾਈ ਨਹੀਂ। ਉਹਨਾਂ ਨੇ ਬਹਾਨਾ ਪਖੰਡ ਬਣਾਇਆ, ਜਿੱਥੇ ਚਾਰ ਬੰਦੇ ਖੜ੍ਹ ਗਏ ਉੱਥੋਂ ਉਹਨਾਂ ਨੇ ਮੂਵੀ ਬਣਾ ਕੇ ਗਾਂਹ ਤੁਰ ਜਾਂਦੇ ਆ ਤੇ ਕੁਛ ਵੀ ਹੈ ਨਹੀਂ।
ਫੋਟੋ ਕਰ ਲਈ ਤੇ ਬਸ ਦੇਤੀ ਜੀ।
ਅਸੀਂ ਕਹਿੰਦੇ ਹਾਂ ਵੀ ਇੰਦਰਾ ਗਾਂਧੀ ਵਰਗਾ ਰਾਜ ਦੁਨੀਆ ਉਹਦੇ ਵਿੱਚ ਨਾ ਕੋਈ ਰਾਜਾ ਆਉਣਾ, ਨਾ ਕੋਈ ਹੋਏਗਾ, ਨਾ ਕੋਈ ਜੰਮੇਗਾ।
ਨਹੀਂ ਨਹੀਂ, ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਕਿ ਇੰਦਰਾ ਗਾਂਧੀ ਵਰਗਾ ਰਾਜ?
ਮਹਾਰਾਜਾ ਰਣਜੀਤ ਸਿੰਘ ਨੇ ਤਾਂ ਮਤਲਬ ਪਹਿਲਾਂ ਕਰ ਲਿਆ ਨਾ, ਉਹ ਤਾਂ ਇੱਕ ਸੰਤ ਮਹਾਤਮਾ ਸੀਗੇ, ਉਹਨਾਂ ਵਰਗੀ ਕੌਣ ਰੀਸ ਕਰੇਗਾ?
ਹੂੰ ਹੂੰ ਹੂੰ
ਉਸ ਤੋਂ ਬਾਅਦ ਇੰਦਰਾ ਗਾਂਧੀ ਜਿਹੜੀ ਆਈ ਸੀ ਨਾ, ਗਊ ਗਰੀਬੇ ਵਾਸਤੇ ਮਤਲਬ ਦੂਜੇ ਨੰਬਰ 'ਤੇ ਉਹ ਸੀਗੀ।
ਹੂੰ ਅੱਛਾ।
ਦੂਸਰੇ ਨੰਬਰ ਇਹ ਸੀ ਕਿ ਉਸ ਇੰਦਰਾ ਗਾਂਧੀ ਨੇ ਸਨ 1971 ਦੇ ਵਿੱਚ 5-5 ਏਕੜ ਜ਼ਮੀਨ ਦਿੱਤੀ ਸੀ ਹਰ ਇੱਕ ਗਰੀਬ ਨੂੰ।
ਨਹੀਂ, ਉਹ ਤਾਂ ਜ਼ਮੀਨ ਕੀ ਹੋਇਆ ਸੀ ਕਿ ਲੋਕ ਉੱਧਰੋਂ ਪਾਕਿਸਤਾਨ ਤੋਂ ਉੱਜੜ ਕੇ ਆਏ ਸੀਗੇ, ਜਿਨ੍ਹਾਂ ਦੀਆਂ ਜ਼ਮੀਨਾਂ ਸੀ ਉੱਧਰ, ਜਿਹੜੇ ਉਹਨਾਂ ਨੂੰ ਉਹ ਜਿਹੜੀਆਂ ਇੱਥੇ ਜ਼ਮੀਨਾਂ ਦਿੱਤੀਆਂ ਗਈਆਂ ਸੀ, ਉਦੋਂ ਅਲਾਟਮੈਂਟਾਂ ਕਰਨੀਆਂ ਸੀਗੀਆਂ, ਜ਼ਮੀਨਾਂ ਖਾਲੀ ਸੀ ਉਦੋਂ ਤਾਂ 5-5 ਏਕੜ ਦਿੱਤੀ ਗਈ। ਹੁਣ ਤਾਂ ਜ਼ਮੀਨਾਂ ਖਾਲੀ ਨਹੀਂ ਰਹਿ ਗਈਆਂ, ਹੁਣ ਜ਼ਮੀਨਾਂ ਤੁਸੀਂ ਕਿਵੇਂ ਕਹਿੰਦੇ?
ਵਾਹਿਗੁਰੂ ਜੀ ਸਭ ਕੁਛ ਹੈਗਾ ਹੈ।
ਹਾਂ।
ਹੁਣ ਇਹ ਸਭ ਕੁਛ ਹੈਗਾ। ਹੁਣ ਵੇਖੋ ਜੀ, ਇੱਕ 3000 ਕਿੱਲਾ ਜ਼ਮੀਨ ਇੱਕ ਬੰਦੇ ਕੋਲ, ਇੱਥੇ ਪੰਜਾਬ 'ਚ 8-8 ਹਜ਼ਾਰ ਕਿੱਲੇ ਵਾਲੀ ਵੀ ਜ਼ਮੀਨ ਹੈ।
ਹੂੰ ਹੂੰ
ਹੁਣ ਬਾਦਲਾਂ ਕੋਲ 6000 ਕਿੱਲਾ ਜ਼ਮੀਨ ਹੈ, ਕੈਪਟਨ ਕੋਲ ਹੈ, ਅਤੇ ਦੂਜੇ ਆਪਣੇ ਇਹਨਾਂ ਦੇ ਸੁਖਬੀਰ ਬਾਦਲ ਦਾ ਜਿਹੜਾ ਸਾਲਾ ਹੈ ਉਹਦੇ ਕੋਲ 2-2.5-2.5 ਹਜ਼ਾਰ ਕਿੱਲਾ ਜ਼ਮੀਨ ਹੈ। ਇਹ ਦੱਸੋ ਵੀ ਤੇ ਇਹ ਜਿੰਨੇ ਕੋਲ, ਇਹ ਜਿੰਨੇ ਬੰਦੇ ਇੱਥੇ ਬੈਠੇ ਨਾ, ਘੱਟੋ ਘੱਟ ਵੀ ਕੋਈ ਡੇਰੇਵਾਦ ਹੋ ਗਏ, ਉਹਨਾਂ ਕੋਲ ਦੱਸ ਕਿੰਨੀ ਜ਼ਮੀਨ ਹੈ?
ਇਹ ਜੱਦੀ ਜਾਇਦਾਦ ਨੇ ਇਹਨਾਂ ਕੋਲ। ਹੂੰ
ਕੋਈ ਤਾਂ ਡੇਰੇਵਾਦ ਜ਼ਮੀਨਾਂ ਲੈ ਗਏ 18-18 ਹਜ਼ਾਰ ਕਿੱਲੇ ਦੇ ਮਾਲਕ, ਬਿਆਸ ਵਾਲਾ ਜਿਵੇਂ, ਜੇ ਅਕਾਲ ਤਖਤ ਵਾਲੇ ਆ ਗਏ 52-52 ਹਜ਼ਾਰ ਕਿੱਲਾ ਜ਼ਮੀਨ, ਨਾਨਕਸਰ ਵਾਲੇ ਹੋ ਗਏ 9-9 ਹਜ਼ਾਰ ਕਿੱਲਾ ਜ਼ਮੀਨ। ਇਹ ਜਿਹੜੀ ਜਿੰਨੀਆਂ ਜ਼ਮੀਨਾਂ ਢੇਸੀਆਂ ਵਾਲਾ ਹੋ ਗਿਆ ਜਿੰਨੇ ਨੇ, ਇਹ ਤਾਂ ਸਾਧੂਆਂ ਕੋਲ ਹੀ ਸਾਰੀਆਂ ਜ਼ਮੀਨਾਂ ਤਾਂ ਹਜ਼ਾਰਾਂ ਕਿੱਲੇ ਤਾਂ ਇਹਨਾਂ ਕੋਲ ਨੇ।
ਉਹ ਚੰਗੀ ਭਲਾਈ ਦੇ ਕੰਮ ਕਰ ਰਹੇ ਨੇ ਤਾਂ ਹੀ ਉਹਨਾਂ।
ਅਤੇ ਭਲਾਈ ਦੇ ਕਰ ਰਹੇ, ਤੇ ਫਿਰ ਭਲਾਈ ਦਾ ਕੰਮ ਤਾਂ ਤਾਂ ਹੁੰਦਾ ਨਾ ਜੇ ਇਸ ਗਰੀਬ ਦਾ ਕਮਰਾ ਬਣਾ ਕੇ ਦੇਣ। ਜੇ 18,000 ਕਿੱਲਾ ਮੈਂ ਜ਼ਮੀਨ ਇਕੱਲਾ ਹੀ ਵਲ ਕੇ ਬਹਿ ਗਿਆ ਤੇ ਮੈਂ ਫਿਰ ਭਲਾਈ ਕਾਹਦੀ ਹੋਈ ਨਾ?
ਹੂੰ
ਤੂੰ ਤਾਂ ਮੇਰਾ ਨੌਕਰ ਹੋ ਗਿਆ, ਤੂੰ ਤਾਂ ਸਾਫ਼ ਕਰਕੇ ਪੋਚਾ ਪਾਚਾ ਮਾਰ ਕੇ ਮੇਰੇ ਡੇਰੇ ਵਿੱਚ ਤੂੰ ਤਾਂ ਚਲਾ ਗਿਆ। ਜਾਂ ਤਾਂ ਮੈਂ ਤੇਰੀ ਧੀ ਦਾ ਵਿਆਹ ਕਰਾਂ, ਜਾਂ ਮੈਂ ਤੇਰਾ ਕੋਈ ਸੋਚਾਂ ਕਮਰਾ ਬਣਾ ਕੇ ਦਿਆਂ, ਫਿਰ ਤਾਂ ਹੈ ਨਾ, ਜਾਂ ਕੋਈ ਮੈਂ ਕੋਈ ਹਸਪਤਾਲ ਖੋਲ੍ਹਾਂ। ਮੇਰੇ ਕੋਲ ਇੰਨੀ ਜ਼ਮੀਨ ਹੈ ਤੇ ਮੈਂ ਕਿਸੇ ਗਰੀਬ ਦਾ ਤਾਂ ਸੋਚਣਾ ਚਾਹੀਦਾ। ਇਹ ਥੋੜ੍ਹਾ ਮੈਂ ਤੁਹਾਨੂੰ ਗਰੀਬਾਂ ਨੂੰ ਖੱਟੀ ਖੱਟੀ।
ਨਹੀਂ, ਫਿਰ ਹੁਣ ਤੁਸੀਂ ਕੀ ਚਾਹੁੰਦੇ ਜੇ, ਕਿਸ ਤਰ੍ਹਾਂ ਹੋਣਾ ਚਾਹੀਦਾ ਫਿਰ ਤੁਸੀਂ ਕੀ ਚਾਹੁੰਦੇ?
ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਇਹ ਜਿਹਾ ਆਵੇ ਕੋਈ ਸੰਤ ਮਹਾਤਮਾ ਉੱਪਰ, ਪਰ ਮੈਂ ਕਹਿੰਦਾ ਜਿਵੇਂ ਰਾਹੁਲ ਗਾਂਧੀ ਹੈ, ਇੰਦਰਾ ਗਾਂਧੀ ਦਾ ਪੋਤਰਾ ਹੈ, ਉਹ ਸੈਂਟਰ ਵਿੱਚ ਸਰਕਾਰ ਉਹਨਾਂ ਦੀ ਆਉਣੀ ਚਾਹੀਦੀ, ਕਿਉਂ ਗਰੀਬਾਂ ਦੇ ਉਹਨਾਂ ਸੋਚਿਆ ਹੈ।
ਹੂੰ ਹੂੰ
ਠੀਕ ਹੈ, ਲੋਕ ਕਹਿੰਦੇ ਆ ਇੰਦਰਾ ਮਾੜੀ ਸੀ, ਇੰਦਰਾ ਮਾੜੀ ਨਹੀਂ ਸੀ, ਸਾਡੇ ਕਰਿੰਦੇ ਮਾੜੇ ਸੀ।
ਹੂੰ ਹੂੰ
ਸਾਡੇ ਤਾਂ ਪੰਜਾਬ ਦੇ ਵਿੱਚ ਇੱਕੋ ਰੋਸ ਹੈ ਜੀ, ਕਾਂਗਰਸ ਮਾੜੀ ਹੈ, ਇੱਥੇ ਤਾਂ ਖੋਤਾ ਘੋੜਾ ਇੱਕੋ ਹੀ ਹੈ। ਜਾਤਾਂ ਨੂੰ ਦਿੱਤੀਆਂ ਗਈਆਂ ਸੀ, ਵੱਡੀਆਂ ਜਾਤਾਂ ਤੋਂ ਤੋੜ ਕੇ, ਜਿਵੇਂ ਇੱਥੇ ਫਰੀਦਕੋਟ ਦਾ ਰਾਜਾ ਸੀਗਾ, ਤੇ ਉਸ ਦੀ 5000 ਕਿੱਲਾ ਜ਼ਮੀਨ ਤੋੜ ਕੇ ਗਰੀਬਾਂ ਨੂੰ ਦਿੱਤੀ ਸੀ, ਅਜੇ ਤੱਕ ਵੀ ਅੱਜ ਦਿੱਤੀ ਗਈ ਸੀ।
ਗਰੀਬਾਂ ਨੂੰ ਦਿੱਤੀ ਗਈ ਸੀ।
ਹਰ ਇੱਕ ਨੂੰ ਪੰਜ ਪੰਜ ਇਸ ਤਰ੍ਹਾਂ ਵੱਡਾ।
ਲੇਕਿਨ ਗਰੀਬਾਂ ਨੇ ਤਾਂ ਫਿਰ ਵੇਚ ਦਿੱਤੀਆਂ ਗਰੀਬਾਂ ਨੇ, ਉਹ ਜ਼ਮੀਨਾਂ ਨੇ ਆਬਾਦ ਨਹੀਂ ਕੀਤੀਆਂ।
ਗਰੀਬਾਂ ਨੇ ਵੇਚੀਆਂ ਨਹੀਂ ਆ, ਗਰੀਬਾਂ ਨੇ ਵੇਚੀਆਂ ਨਹੀਂ ਆ। ਹੁਣ ਗਰੀਬ ਕੋਲ ਪਾਣੀ ਨਹੀਂ ਹੈ, ਕਿਸੇ ਕੋਲ ਮੋਟਰ ਨਹੀਂ ਹੈ।
ਹਾਂ ਹਾਂ
ਤੂੰ 1000 ਕਿੱਲੇ ਦਾ ਮਾਲਕ ਆ, ਮੇਰੇ ਕੋਲ 5 ਕਿੱਲੇ ਮਿਲ ਗਈ, ਮੇਰੇ ਕੋਲ ਤਾਂ ਹੁਣ ਇੱਕ 20 ਪਾਉਣ ਜੋਗਾ ਪੈਸਾ ਨਹੀਂ ਹੈਗਾ। ਤੂੰ ਚੱਕ ਕੇ ਮੇਰੇ ਕਿਤੇ ਮੈਂ ਮਾੜਾ ਮੋਟਾ ਬਿਜਲੀ ਤੂੰ ਪਾਣੀ ਤੋੜਤਾ ਮੇਰੇ ਵੱਲ। ਇਸ ਤਰ੍ਹਾਂ ਗਰੀਬਾਂ ਨੂੰ ਤੰਗ ਕਰ ਕਰਕੇ ਕੋਈ ਹੁਣ ਦੋ ਜੁੱਤੀਆਂ ਮਾਰਦੇ ਸੀ, ਗਰੀਬ ਭੱਜਦੇ ਨਹੀਂ ਕਿ ਨਹੀਂ ਆਉਂਦੇ ਸੀ, ਕੋਈ 1500 ਦੇਤਾ, ਇਸ ਤਰ੍ਹਾਂ ਗਰੀਬ ਕੱਢੇ ਗਏ।
ਬਾਬਾ ਜੀ, ਸਮਾਂ ਕੁਛ ਉਦੋਂ ਹੋਰ ਸੀਗਾ, ਲੋਕਾਂ ਨੇ ਸੋਚਿਆ ਨਹੀਂ, ਉਦੋਂ ਮਹਿੰਗਾਈ ਨਹੀਂ ਸੀਗੀ। ਲੋਕ ਇਹ ਕਹਿੰਦੇ ਸੀ ਇਵੇਂ ਜੀਵਨ ਬਸਰ ਹੋ ਜਾਏਗਾ। ਸ਼ਰਾਬਾਂ ਵੇਚਦੇ ਸੀ, ਕੱਢਦੇ ਸੀ, ਪੀਂਦੇ ਸੀ, ਨਸ਼ੇ ਵਿੱਚ ਟੱਲੀ ਰਹਿੰਦੇ ਸੀਗੇ, ਕੰਮ ਕਾਰ ਨਹੀਂ ਕਰਦੇ ਸੀ, ਤਾਂ ਲੋਕਾਂ ਨੇ ਜ਼ਮੀਨ।